ਪੰਜਾਬ ਦੇ ਜਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਰਾਮਨਗਰ ਟੇਹਾਂ ਨਾਲ ਸੰਬੰਧ ਰੱਖਣ ਵਾਲੀ 22 ਸਾਲ ਦੀ ਇਹ ਨੌਜਵਾਨ ਕੁੜੀ ਰਵਿੰਦਰਜੀਤ ਕੌਰ ਜਿਸ ਨੇ ਆਪਣੇ ਦੇਸ਼ ਤੇ ਪੰਜਾਬ ਦਾ ਸੀਨਾ ਫਖਰ ਨਾਲ ਚੜਾ ਕੀਤਾ ਹੈ। ਦਰਅਸਲ ਰਵਿੰਦਰਜੀਤ ਕੌਰ ਨਿਊਜ਼ੀਲੈਂਡ ਦੀ ਏਅਰ ਫੋਰਸ ਚ ਭਰਤੀ ਹੋਈ ਦੇਸ਼ ਦੀ ਪਹਿਲੀ ਸਿੱਖ ਮਹਿਲਾ ਬਣੀ ਹੈ। ਰਵਿੰਦਰਜੀਤ ਕੌਰ ਤੋਂ ਪਹਿਲਾਂ ਨਿਊਜ਼ੀਲੈਂਡ ਦੀ ਏਅਰ ਫੋਰਸ ਚ ਕੋਈ ਵੀ ਸਿੱਖ ਮਹਿਲਾ ਆਪਣਾ ਸਥਾਨ ਬਣਾ ਕੇ ਕਾਮਯਾਬ ਨਹੀਂ ਹੋ ਪਾਈ। ਤੇ ਰਵਿੰਦਰਜੀਤ ਦੀ ਇਸ ਕਾਮਯਾਬੀ ਤੋਂ ਬਾਅਦ ਉਸਦੇ ਜੱਦੀ ਪਿੰਡ 'ਚ ਵੀ ਖੁਸ਼ੀ ਦੀ ਰਹਿਰ ਹੈ। ਰਵਿੰਦਰਜੀਤ ਨੇ ਨਿਊਜ਼ੀਲੈਂਡ ਚ ਰਹਿ ਕੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਖੁਦ ਨੂੰ ਇਸ ਕਾਬਿਲ ਬਣਾਇਆ ਤੇ ਉਸਦੇ ਚਾਚੇ ਤਾਏ ਦੇ ਘਰ ਜੋ ਪਿੰਡ ਚ ਮੌਜੂਦ ਨੇ ਉਹਨਾਂ ਨੇ ਆਪਣੀ ਧੀ ਦੀ ਕਾਮਯਾਬੀ ਤੇ ਖੁਸ਼ੀ ਜ਼ਾਹਰ ਕੀਤੀ ਬਹੁਤ ਖੁਸ਼ੀ ਆ ਸਾਨੂੰ ਸਾਡੇ ਪਰਿਵਾਰ ਨੂੰ ਸਾਡੇ ਪਰਿਵਾਰ ਚ ਇੰਨੀ ਕਾਬਲ ਧੀ ਸਾਡੀ ਜੰਮੀ ਆ ਭੈਣ ਸਾਡੀ ਤੇ ਰਵਿੰਦਰਜੀਤ ਕੌਰ ਹਾਂਜੀ ਹਾਂਜੀ ਉਹ ਤਾਂ ਛੋਟੇ ਹੁੰਦੇ ਚਰਗੇ ਉੱਥੇ ਹਾਂਜੀ ਜੋ ਹੋਰ ਕੌਣ ਕੌਣ ਨੇ ਉੱਥੇ ਬਾਹਰ ਚ ਉੱਧਰ ਉੱਧਰ ਹੀ ਆ ਜੰਪਲ ਅੱਛਾ ਜੀ ਹਾਂਜੀ ਹੋਰ ਕੌਣ ਕੌਣ ਨੇ ਉਧਰ ਉਧਰ ਤਾਇਆ ਜੀ ਵੀ ਹੋਣੀ ਆ ਤੇ ਦੂਜੇ ਸਿਸਟਰ ਵੀ ਆ ਤੇ ਬ੍ਰਦਰ ਵੀ ਬਾਹਰੀ ਆ ਅਛਾ ਤੇ ਇੱਥੇ ਇੰਡੀਆ ਪੰਜਾਬ ਦੇ ਵਿੱਚ ਇੱਥੇ ਪੰਜਾਬ ਚ ਤਾਇਆ ਜੀ ਹੋਣੀ ਆ ਤੇ ਮੈਂ ਇੱਥੇ ਤੇ ਮੇਰੇ ਡੈਡੀ ਮੰਮੀ ਵੀ ਬਾਹਰੀ ਆ ਅੱਜ ਕੱਲ ਪਤਾ ਲੱਗਾ ਸੀ ਅੱਛਾ ਹਾਂਜੀ ਤੇ ਕਿਹੋ ਜਿਹਾ ਮਾਹੌਲ ਆ ਪਿੰਡ ਦੇ ਵਿੱਚ ਤੁਹਾਡੇ ਪਿੰਡ ਚ ਬਹੁਤ ਵਧੀਆ ਮਾਹੌਲ ਆ ਜੀ ਸੁਣ ਕਈ ਗੱਲਾਂ ਬਹੁਤ ਖੁਸ਼ੀ ਸਾਰੀਆਂ ਖੁਸ਼ੀ ਵਾਹ ਹੁੰਦੀ ਆ ਜੀ ਸਾਡੇ ਘਰ ਚੋਂ ਸਾਡੇ ਪਿੰਡ ਚੋਂ ਸਾਡੇ ਘਰ ਚੋਂ ਸਾਡੀ ਦੀ ਭੈਣ ਸਾਡੀ ਇਹਨਾਂ ਨਾਮ ਉਪਚਾਰ ਰੋਸ਼ਨ ਕਰਦੀ ਪਈ ਹੈ ਸਾਨੂੰ ਬਹੁਤ ਖੁਸ਼ੀ ਆਈ ਗੱਲ ਹੋਈ ਹੈ ਸਾਨੂੰ ਜਿਸੇ ਟਾਈਮ ਤੇ ਪਤਾ ਲੱਗਿਆ ਸਾਡੀ ਲੱਤੀ ਦਾ ਫੋਨ ਮੈਨੂੰ ਆਇਆ ਕਿ ਉਹਨੇ ਕੀਤਾ ਪਿਆ ਮੈਂ ਸਾਹਮਣੇ ਗੱਲਾਂ ਵੀ ਉਹ ਨਹੀਂ ਉੱਧਰ ਕੀਤੀਆਂ ਤੇ ਫਿਰ ਮੈਂ ਦੱਸਦੇ ਸੀ ਵੀ ਬਹੁਤ ਜ਼ਿਆਦਾ ਕੁੜੀ ਨਾਮ ਲੈ ਗਈ ਆ ਕਿ ਭਾਬੀ ਦੱਸਦੀ ਵੀ ਅਸੀਂ ਖਾਲ ਜਾਂਦੇ ਸੀ ਤਾਂ ਵੀ ਉਹ ਅਦਾਸ ਹੋ ਜਾਂਦੀ ਹੁੰਦੀ ਸੀ ਜਿੱਥੇ ਸੀ ਗਈ ਤੇ ਫਿਰ ਅਸੀਂ ਜਹਾਜ਼ਾਂ ਤੇ ਮਤਲਬ ਜਾਈ ਜਾਂਦੇ ਤਾਂ ਫਿਰ ਜਾ ਕੇ ਕੁੜੀ ਕੋਈ ਜਰਾ ਰਹਿਣ ਜਾਂਦਾ ਸੀ ਤੇ ਬਹੁਤ ਖੁਸ਼ੀ ਆਈ ਸਾਨੂੰ ਸੁਣ ਕੇ ਗੱਲ ਹੋਈ ਹੈ ਇਹਨਾਂ ਦਾ ਸਤ ਸੰਤੋਖ ਹੈ ਬਾਕੀ ਸਾਰੇ ਮਗਰਸੀ ਆਪ ਸਵੀਤੀ ਬਹੁਤ ਜਿਆਦੇ ਜਾਂਦੇ ਜਿਹੜੀ ਪੁੱਛੀ ਡੀਸਾ ਜੀ ਨੇ ਉਧਰ ਉਹ ਤਾਂ ਬਾਪ ਜੀ ਦਾ ਬਹੁਤ ਜਿਆਦੇ ਦਾਦੀ ਦਾ ਵੀ ਜਾਂਦੇ ਸੀ ਕਾਬਿਲ ਗੌਰ ਹੈ ਕਿਰਵਿੰਦਰਜੀਤ ਦੇ ਪਿਤਾ 1987 ਚ ਵਿਆਹ ਤੋਂ ਬਾਅਦ ਨਿਊਜ਼ੀਲੈਂਡ ਚਲੇ ਗਏ ਸਨ ਜਿੱਥੇ ਉਹਨਾਂ ਨੇ ਟਰਾਂਸਪੋਰਟ ਦਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਉਹਨਾਂ ਦੀ ਇਸ ਕਾਬਲਤੀ ਨੇ ਆਪਣੇ ਪਰਿਵਾਰ ਸਣੇ ਪੂਰੇ ਪਿੰਡ ਤੇ ਦੇਸ਼ ਦਾ ਨਾਂ ਰੌਸ਼ਨ ਕਰ ਦਿਖਾਇਆ ਹੈ ਹੁਸ਼ਿਆਰਪੁਰ ਤੋਂ ਸੁਨੀਲ ਲਖਾ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਬੱਲ ਕਰੋ 9397893978